ਅੱਜ ਤੁਹਾਡੇ ਨਾਲ ਤਾਂ ਰੁਭਰੂ ਹੋ ਰਿਹਾ ਕਿਉਂਕਿ ਭਗਵੰਤਬਾਨ ਸਰਕਾਰ ਨੇ ਜਿੱਥੇ ਤਾਂ ਹਾਰ ਮੰਨ ਲਈ ਹੈ ਇਹਨਾਂ ਇਲੈਕਸ਼ਨਾਂ 'ਚ ਉੱਥੇ ਮੈਂ ਸਮਝਦਾ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣਾ ਹੀ ਨਹੀਂ ਚਾਹੁੰਦੇ ਔਰ ਇਹ ਗੱਲ ਤਾਂ ਸਾਰੀ ਜਾਣਦੇ ਕਿ ਕਿਵੇਂ ਸਰਪੰਚੀ ਦੀ ਇਲੈਕਸ਼ਨਾਂ ਨੂੰ ਡਿਲੇ ਕੀਤਾ ਗਿਆ ਔਰ ਇਹਨੇ ਡਿਲੇ ਤੋਂ ਬਾਅਦ ਜਦੋਂ ਹਾਈ ਕੋਰਟ ਦੀ ਫਟਕਾਰ ਪਈ ਹੈ ਫਿਰ ਇਹ ਇਲੈਕਸ਼ਨ ਕਰਾਉਣ ਤੇ ਆਏ ਆ ਤੁਸੀਂ ਹਰਾਣ ਹੋਵੋਗੇ ਸੁਣ ਕੇ ਕਿ ਮਜੀਠੇ 'ਚ ਇੱਕ ਆਈਐਸ ਅਫਸਰ ਨੂੰ ਐਸ ਐਸ ਡੀ ਐਮ ਲਾਇਆ ਸੀ ਅਜਤੋਂ 15 20 ਦਿਨ ਪਹਿਲਾਂ ਔਰ ਉਹ ਬੇਖੂਬੀ ਆਪ ਦਾ ਕੰਮ ਕਰਦੇ ਸਨ ਔਰ ਕਿਉਂਕਿ ਇੱਕ ਆਈਏਸ ਅਫਸਰ ਸਨ ਟੋਪਰ ਮੰਨੇ ਜਾਂਦੇ ਆਪਦੇ ਸਮਿਆਂ 'ਚ ਉਹਨਾਂ ਨੂੰ ਜਦੋਂ ਜ਼ਿੰਮੇਵਾਰੀ ਮਿਲੀ ਇੱਕ ਸਰਕਾਰੀ ਮਲਾਜਮ ਹੋਣ ਦੇ ਨਾਤੇ ਉਹਨਾਂ ਦੇ ਵੀ ਮਨ 'ਚ ਸੀਗਾ ਕਿ ਮੈਂ ਲੋਕਤੰਤਰ ਨੂੰ ਤਗੜਾ ਕਰਨਾ ਹੈ ਡੈਮੋਕ੍ਰੇਸੀ ਬਹਾਲ ਰੱਖਣੀ ਹੈ ਲੋਕਤੰਤਰ ਦੀ ਬਹਾਲੀ ਵਾਸਤੇ ਉਹਨਾਂ ਨੇ ਇਸ ਇਲੈਕਸ਼ਨ ਦੇ ਪੰਚਾਇਤੀ ਇਲੈਕਸ਼ਨ ਚ ਹਰੇਕ ਦੀ ਪਾਰਟਿਸਪੇਸ਼ਨ ਹੋਵੇ ਉਹਨੂੰ ਯਕੀਨੀ ਬਣਾ ਰਹੇ ਸਨ ਮਗਰ ਬੜੀ ਹੈਰਾਨਗੀ ਹੋਈ ਕਿ ਕੱਲ ਉਹਨਾਂ ਦੀ ਬਦਲੀ ਕਰਤੀ ਗਈ ਆ ਔਰ IAS ਅਫਸਰ ਨੂੰ ਬਦਲ ਕੇ ਹੁਣ ਇੱਕ PCS ਅਫਸਰ ਨੂੰ ਉੱਥੇ ਐਡੀਸ਼ਨਲ ਚਾਰਜ ਦਿੱਤਾ ਗਿਆ ਇਹ ਨਹੀਂ ਕਿ ਮੈਂ ਉਸ PCS ਅਫਸਰ ਦੇ ਖਿਲਾਫ ਕਿਸੇ ਤਰੀਕੇ ਦੀ ਵੀ ਟਿੱਪਾ ਟਿੱਪਣੀ ਕਰਨਾ ਚਾਹੁੰਦਾ ਮਗਰ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਜਦੋਂ ਇੱਕ IAS ਅਫਸਰ ਉੱਥੇ ਕੰਮ ਬੜੇ ਸਚਾਰੂ ਢੰਗ ਨਾਲ ਵਧੀਆ ਤਰੀਕੇ ਨਾਲ ਪਾਰਦਰਸ਼ਤਾ ਨਾਲ ਪੰਚਾਇਤਾਂ ਦੀ ਇਸ ਇਲੈਕਸ਼ਨ 'ਚ ਮੈਕਸਿਮਮ ਪਾਰਟਿਸਪੇਸ਼ਨ ਨੂੰ ਲੈ ਕੇ ਉੱਥੇ ਚਿੰਤਤ ਸਨ ਸਾਰਿਆਂ ਨੂੰ ਉਹਦੇ 'ਚ ਅਪੀਲ ਕਰ ਰਹੇ ਸੀ ਕਿ ਪਾਰਟਿਸਪੇਟ ਕਰਨ ਕਿਸੇ ਤਰੀਕੇ ਦੀ ਬੇਇਨਸਾਫੀ ਤੱਕੇ ਚਾਹੀ ਨਹੀਂ ਹੋ ਰਹੀ ਸੀ ਅੱਜ ਲਾਸਟ ਡੇ ਆਫ ਨਾਮੀਨੇਸ਼ਨ ਜਿਹੜੀ ਕੱਲ੍ਹ ਹੈ ਕਿਉਂਕਿ ਅੱਜ ਅੰਤ ਤਰੀਕ ਨੂੰ ਛੁੱਟੀ ਆ 4 ਤਰੀਕ ਨੂੰ ਅਖੀਰ ਲਾ ਦੇਣਾ ਨਾਮਿਨੇਸ਼ਨ ਦਾ ਇੱਕ ਆਈਐਸ ਅਫਸਰ ਨੂੰ ਬਦਲ ਕੇ ਪੀਸੀਐਸ ਲਾਉਣ ਦਾ ਸਰਕਾਰ ਦਾ ਮਕਸਦ ਕੀ ਹੈ ਮਤਲਬ ਕੀ ਹੈ ਮੈਂ ਪੁੱਛਣਾ ਚਾਹੁੰਦਾ ਚੀਫ ਸੈਕਟਰੀ ਸਾਹਿਬ ਨੂੰ ਕਿ ਵਾਟ ਆਰ ਦਾ ਰੀਜਨਸ ਤੁਸੀਂ ਕਿਹੜੇ ਕਾਰਨ ਦੱਸੇ ਆ ਇਸ ਆਈਐਸ ਅਫਸਰ ਨੂੰ ਬਦਲ ਕੇ ਇੱਕ ਜੂਨੀਅਰ ਲੈਵਲ ਦੇ ਪੀਸੀਐਸ ਅਫਸਰ ਨੂੰ ਲਾ ਕੇ ਐਡੀਸ਼ਨਲ ਚਾਰਜ ਦੇਣ ਦਾ ਮਕਸਦ ਬੜਾ ਸਾਫ ਹੈ ਤੁਹਾਡੇ ਜਿਹੜੇ ਉੱਥੋਂ ਦੇ ਹਲਕਾ ਚਾਰਜ ਨੇ ਔਰ ਜੋ ਜ਼ਿੰਮੇਵਾਰ ਸੱਜਣ ਨੇ ਆਮ ਆਦਮੀ ਪਾਰਟੀ ਨਾਲ ਉਹਨਾਂ ਨੂੰ ਆਪ ਦੀ ਹਾਰ ਕੰਧ ਤੇ ਦਿੱਜੀ ਸਾਹਮਣੇ ਨਜ਼ਰ ਆਉਂਦੀ ਇਹ ਸਭ ਨੂੰ ਸਮਝ ਆ ਗਈ ਸੀ ਕਿ ਭਾਈ ਇਹਨਾਂ ਨੇ ਇਲੈਕਸ਼ਨ ਨਹੀਂ ਜਿੱਤਿਆ ਔਰ ਇਹੀ ਕਾਰਨ ਬਣਿਆ ਕਿ ਜਿਹੜਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਰਿਆ ਸੀ ਅੱਜ ਤੁਸੀਂ ਉਹਦੀ ਬਦਲੀ ਕਰਤੀ ਹੈ ਤਬਾਦਲਾ ਕਰਤਾ ਔਰ ਕੱਲ ਅਖੀਰਲਾ ਜਿਹੜਾ ਨਾਮਿਨੇਸ਼ਨ ਦਾ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਵੀਡੀਓ ਦੇ ਦਫ਼ਤਰਾਂ ਚ ਇਹ ਵੀਡੀਓ ਜਿਹੜਾ ਮਜੀਠੇ ਲੱਗਿਆ ਅਮਨਦੀਪ ਸਿੰਘ ਵੀਡੀਓ ਜਿਹੜਾ ਤਰਸਿੱਕੇ ਲੱਗਿਆ ਉਹਦਾ ਨਾਮ ਮੈਨੂੰ ਮੈਂ ਭੁੱਲਦਾ ਨਗਰ ਤਰਸਿੱਕੇ ਜਿਹੜੇ ਵੀਡੀਓ ਸਾਹਿਬ ਲੱਗੇ ਆ ਉਹਨਾਂ ਦੀ ਵੀ ਕਾਰਵਾਈ ਕੋਈ ਏਡੀ ਵਧੀਆ ਪਾਰਦਰਸ਼ਤਾ ਵਾਲੀ ਨਹੀਂ ਹੈ ਬਹੁਤ ਵੱਡੇ ਪੱਧਰ ਤੇ ਪੈਸਿਆਂ ਦਾ ਲੇਟ-ਡੇਡ ਹੋਇਆ ਸਰਪੰਚੀ ਦੇ ਮਸਲੇ 'ਚ ਔਰ ਕੱਲ ਵੀ ਜੋ ਇਹ ਮੈਨੂੰ ਖਰਚਾ ਕਿ ਇਹਨਾਂ ਨੇ ਰੂਲਿੰਗ ਪਾਰਟੀ ਨੂੰ ਜਿਨ੍ਹਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਉਹਨਾਂ ਨੂੰ ਖੁੱਛ ਕਰਨ ਵਾਸਤੇ ਬੜਾ ਕੁਝ ਕਰਨਾ ਹੈ ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਅਪੀਲ ਕਰਦਾ ਹਾਂ ਪੰਜਾਬ ਨੂੰ ਕਿ ਆਯੂ ਹੈਂਡ ਇਨ ਕਲਬਸ ਵਿਦ ਦ ਗਵਰਨਮੈਂਟ ਇਫ ਯੂ ਆਰ ਨਾਟ ਜੇ ਤੁਸੀਂ ਵੀ ਚਾਹੁੰਦੇ ਹੋ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਲੋਕਤੰਤਰ ਬਹਾਲ ਰਹੇ ਤੇ ਕਾਈਂਡਲੀ ਲੋਕਾਂ ਨੂੰ ਜ਼ਰੂਰ ਜਨਤਕ ਕਰਿਓ ਕਿ ਇੱਕ ਸੀਨੀਅਰ ਅਫੀਸਰ ਨੂੰ ਬਦਲ ਕੇ ਪੀਸੀਐਸ ਅਫੀਸਰ ਨੂੰ ਅਡੀਸ਼ਨਲ ਚਾਰਜ ਦੇਣ ਦਾ ਮਤਲਬ ਕੀ ਸੀ ਦੂਜੀ ਗੱਲ ਜੇ ਤੁਸੀਂ ਫ੍ਰੀਅਰ ਫੇਅਰ ਇਲੈਕਸ਼ਨ ਚਾਹੁੰਦੇ ਹੋ ਕੱਲ 80% ਲੋਕਾਂ ਨੇ ਕਾਗਜ਼ ਕੱਲ ਦਾਖਲ ਕਰਨੇ ਹੋ ਲੈ 20-30% ਲੋਕਾਂ ਨੇ ਕਾਗਜ਼ ਦਾਖਲ ਕੀਤੇ ਜਦੋਂ 80 ਵੱਡੀ ਗਿਣਤੀ ਚਟਾ ਕੇ ਦਾਖਲ ਹੋਣੇ ਆ ਕਿੰਨੇ ਕੁ ਪ੍ਰਬੰਧ ਕੀਤੇ ਵਧੀਆ ਪ੍ਰਬੰਧ ਕੀਤੇ ਜੀ ਦੇ ਨਾਲ ਸਾਰੇ ਉੱਥੇ ਪਹੁੰਚ ਜਾਣ ਸਾਰਿਆਂ ਦੇ ਕਾਗਜ਼ ਦਾਖਲ ਹੋ ਜਾਣ ਕਿਸੇ ਨੂੰ ਐਨਓਸੀ ਲੈਂਡ ਕਰਕੇ ਚੁੱਲ੍ਹਾ ਟੈਕਸ ਲੈਂਡ ਕਰਕੇ ਹੋਰ ਜਿਹੜੀਆਂ ਠੀਕ ਹੈ ਤੁਸੀਂ ਭਾਵੇਂ ਐਫੀਡੇਵਿਟ ਇੰਟਰੋਡਿਊਸ ਕਰਤਾ ਹੈ ਮਗਾ ਟ੍ਰਾਂਸਪੇਰੈਂਸੀ ਇਹਦੇ ਚ ਦੇਖਣ ਨੂੰ ਨਹੀਂ ਮਿਲ ਰਹੀ ਔਰ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਥਿਸ ਇਸ ਜਸਟ ਅ ਨ ਆਈ ਵਾਸ਼ ਇੱਕ ਕਾਰਵਾਈ ਕੀਤੀ ਜਾ ਰਹੀ ਹੈ ਔਰ ਜੇ ਕੱਲ ਇਲੈਕਸ਼ਨ ਕਮਿਸ਼ਨ ਇਹਦੇ ਚ ਇਨਟਰਵੈਨ ਨਹੀਂ ਕਰਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਡੀਸੀ ਸਾਹਿਬ ਜਿਨ੍ਹਾਂ ਤੋਂ ਮੈਂ ਬੜੀ ਆਸ ਰੱਖਦਾ ਕਿ ਉਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਹਰ ਸੰਭਵ ਕਦਮ ਚੁੱਕਣਗੇ ਨੀ ਥਿਸ ਵਿਲ ਰਿਜ਼ਲਟ ਇਨ ਅ ਗ੍ਰੇਵ ਸਿਚੁਏਸ਼ਨ ਇਹ ਕੱਲ ਕੋਈ ਇਹ ਜੀ ਧੱਕੇ ਚਾਹੀਦੀ ਕਿਸੇ ਨੇ ਪਲਾਨਿੰਗ ਕੀਤੀ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਤੇ ਲੋਕਤੰਤਰ ਦਾ ਡੈਮੋਕ੍ਰੇਸੀ ਦਾ ਹੋ ਸਕਦਾ ਔਰ ਜੇ ਕੱਲ ਕਿਸੇ ਦੀ ਇਸ ਲੜਾਈ ਝਗੜੇ ਚ ਜਾਨੀ ਮਾਲੀ ਨੁਕਸਾਨ ਪਹੁੰਚਦਾ ਉਹਦੇ ਲਈ ਸਿੱਧੇ ਜ਼ਿੰਮੇਵਾਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅਫਸਰ ਸਹਿਵਾਲ ਹੋਣਗੇ ਔਰ ਸਰਕਾਰ ਹੋਊਗੀ ਜਿਹਦੀ ਮਨਛਾ ਹੀ ਨਹੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਂਦੀ ਸੋ ਮੈਂ ਅੱਜ ਕਰੂੰਗਾ ਉਮੀਦ ਕਰੂੰਗਾ ਲੋਕਾਂ ਨੂੰ ਵੀ ਅਪੀਲ ਕਰਦਾ ਹੈ ਕਿ ਭਾਈ ਵੱਧ ਚੜ ਕੇ ਇੱਕ ਲੋਕਤੰਤਰ ਨੂੰ ਕਾਮਯਾਬ ਕਰਨ ਲਈ ਸਰਕਾਰਾਂ ਨੂੰ ਭਾਵੇਂ ਘੇਰਨਾ ਪਵੇ ਘੇਰਨ ਲਈ ਤਿਆਰ ਰਹੋ ਔਰ ਆਪੋਜੀਸ਼ਨ ਦੀ ਪਾਰਟੀ ਦੇ ਮੈਂਬਰ ਤੁਹਾਡਾ ਹਰ ਸੰਭਵ ਸਾਥ ਦੇਣਗੇ ਨਗਰ ਜਿੱਤ ਲੋਕਤੰਤਰ ਦੀ ਡੈਮੋਕ੍ਰੇਸੀ ਦੀ ਹੋਣੀ ਚਾਹੀਦੀ